ਸਤਿ ਸ਼੍ਰੀ ਅਕਾਲ ਸਾਰੇ ਸਰੋਤਿਆਂ ਨੂੰ, ਆਸ ਉਮੀਦ ਕਰਦੇ ਹਾਂ ਤੁਸੀਂ ਸਭ ਠੀਕ ਠਾਕ ਹੋਵੋਗੇ। ਤੁਸੀਂ ਦੇਖ ਰਹੇ ਹੋ ਮੈਂ ਮੋਟਰ ਤੇ ਬੈਠਾ ਹਾਂ। ਮੈਂ ਜ਼ਰੂਰ ਕੱਪੜੇ ਕੁੱਪੜੇ ਪਾ ਕੇ ਆਇਆ ਹਾਂ, ਪਰ ਮੇਰੇ ਨਾਲ ਜਿਹੜੀ ਸ਼ਖਸੀਅਤ ਆ ਉਹ ਦੇਸੀ ਸਾਦੇ ਬੰਦੇ ਨੇ, ਪਰ ਪੰਜਾਬ ਦੇ ਟੌਪ ਦੇ ਗਾਇਕ ਨੇ। ਰੇਸ਼ਮ ਸਿੰਘ ਅਨਮੋਲ ਮੇਰੇ ਨਾਲ ਮੌਜੂਦ ਨੇ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਬਾਈ ਆਜੋ ਮਾੜਾ ਜਿਹਾ, ਮੋਟਰ ਤੇ ਬੈਠੇ ਆ ਯਾਰ, ਤੁਸੀਂ ਕੱਦੂ ਕਰਦੇ ਹੀ ਫੜਿਆ ਤੁਹਾਨੂੰ।
ਜੀ।
ਇਹ ਤੁਹਾਡੀ ਜਿਹੜੀ ਰਸੋਈ ਹੈ, ਉਹ ਤੁਹਾਡਾ ਸਾਥੀ, ਤੁਸੀਂ ਨਾਂ ਕੀ ਦੱਸਿਆ ਸੀਗਾ?
ਹਾਂਜੀ, ਦਿਗੇਂਦਰ। ਇਹ ਦਿਗੇਂਦਰ ਮੈਨੂੰ ਏਦਾਂ ਹੀ ਬੁਲਾਉਂਦਾ, ਇਹ ਏਦਾਂ ਹੀ ਜਵਾਬ ਦਿੰਦਾ।
ਦਿਗਿੰਦ। ਇਹ ਐਵੇਂ ਹੀ ਜਵਾਬ ਦਿੰਦਾ। ਅੱਛਾ, ਇੱਥੇ ਜੋ ਬਣਦਾ ਹੈ, ਵੈਸੇ ਤਾਂ ਤੁਸੀਂ ਸੀਸੀਟੀ ਸੀਸੀਡੀ ਹੋ ਗਿਆ, ਸਬਵੇ ਹੋ ਗਿਆ, ਬਹੁਤ ਚੀਜ਼ ਜਾ ਕੇ ਖਾਣਾ ਪੀਣਾ ਪਸੰਦ ਕਰਦੇ ਹੋ।
ਹਾਂਜੀ।
ਕਦੇ ਇਸ ਮੈਕਡੀ ਚ ਖਾਧਾ ਜਿਹੜਾ ਮੋਟਰ ਵਾਲਾ ਮੈਕਡੀ ਹੈ?
ਨਹੀਂ ਨਹੀਂ, ਕਦੇ ਨਹੀਂ, ਕਦੇ ਨਹੀਂ, ਕਦੇ ਨਹੀਂ ਖਾਂਦੇ ਹੀ ਇੱਥੇ ਆਪਾਂ ਰੂਟੀਨ 'ਚ।
ਹਾਂ। ਹੂੰ।
ਇੱਥੇ ਖਾਣ ਦਾ ਜਿਹੜਾ ਨਜ਼ਾਰਾ ਬਾਈ, ਤੁਸੀਂ ਬ- ਸੱਬੇ ਸੁੱਬੇ K F C ਭੁੱਲ ਜਾਓਗੇ ਸਾਰੇ ਹੀ।
ਹਾਂ।
ਇਹ ਬਾਈ ਜਿਹੜਾ ਮਤਲਬ ਇਹਨਾਂ ਦੀ ਕਿਰਤ 'ਚ ਜਿਹੜਾ ਹੱਥਾਂ 'ਚ ਇਹਨਾਂ ਦੇ ਜੱਸ ਹੈ ਨਾ, ਉਹ ਤੁਹਾਨੂੰ ਕਿਤੇ ਨਹੀਂ ਮਿਲਣਾ।
ਹਾਂ,
ਕਿਸੇ ਫਾਈਵ ਸਟਾਰ ਚਲੇ ਜਾਓ ਤੁਸੀਂ। ਹੁਣ ਦੇਖੋ ਨੋਰਮਲ ਬਣਾ ਰਿਹਾ ਇਹ, ਬਸ ਤੁਸੀਂ ਸਵਾਦ ਚੈੱਕ ਕਰਿਓ।
ਹਾਂ, ਪਰ ਇਹ ਬਾਈ ਜਿਹੜੀ ਇਹ ਆਂਚ ਪਰ ਸਬਜ਼ੀ ਬਣਦੀ ਹੈ, ਮੈਨੂੰ ਲੱਗਦਾ ਕਿ ਇਹ ਚੀਜ਼ ਆਪਣੇ ਗੈਸਾਂ 'ਚ, ਆਪਣੇ ਇਲੈਕਟ੍ਰਿਕ ਜਿਹੜੇ ਚੁੱਲ੍ਹੇ ਨੇ, ਉਹ ਨੇ, ਉਹਨਾਂ 'ਚ ਇਹ ਚੀਜ਼ ਹੈ ਨਹੀਂ।
ਹਾਂ, ਇਹ ਵੀ ਹੈਗਾ ਚ, ਇਹ ਵੀ ਫਰਕ ਹੈ ਇੱਕ।
ਦੇਖੋ ਇਹ ਚੀਜ਼ ਪੱਕ ਰਹੀ ਆ।
ਇਹਦੀ ਮਿੱਠੀ ਆਂਚ ਹੈ ਗੈਸ ਵਾਲੇ ਚੁੱਲ੍ਹੇ ਤੋਂ।
ਹਾਂ, ਆਪਣੇ ਪਹਿਲਾਂ ਹਾਰੇ ਹੁੰਦੇ ਸੀਗੇ ਘਰਾਂ ਦੇ ਵਿੱਚ, ਸਵੇਰੇ ਦੁੱਧ ਰੱਖ ਦੇਣਾ, ਸ਼ਾਮ ਤੱਕ ਕੜੀ ਜਾਣਾ, ਉਹ ਦੁੱਧ ਦਾ ਟੇਸਟ ਹੀ ਰੇਸ਼ਮ ਬਾਈ ਅਲੱਗ ਸੀਗਾ।
ਹਾਂਜੀ, ਬਿਲਕੁਲ। ਆਪਾਂ ਤਾਂ ਹੁਣ ਵੀ ਅ, ਲੱਸੀ ਘਰ ਦੀ ਪਿੰਡ 'ਚ ਇੱਥੇ ਹੁਣ ਵੀ ਅੱਜ ਮੈਂ ਦੁਪਹਿਰੇ ਉਹੀ ਪੀਤੀ ਹੈ, ਮੱਖਣ ਘਰ ਦਾ।
ਹਾਂ,
ਅ, ਸ਼ਹਿਰ 'ਚ ਜਾ ਕੇ ਸਾਨੂੰ ਵੀ ਕਈ ਵਾਰੀ, ਇੱਕ ਵਾਰੀ ਹੋ ਗਿਆ ਸੀਗਾ, ਟੁੱਟ ਜੇ ਗਏ ਸੀਗੇ ਹਨਾ, ਜਦੋਂ ਉੱਥੇ ਲੱਸੀ ਵੀ ਮੁੱਲ ਦੀ ਲੈਣੀ, ਦੁੱਧ ਦਾ ਵੀ ਸਾਲਾ ਮਜ਼ਾ ਹੀ ਨਹੀਂ ਆ ਰਿਹਾ। ਹੁਣ ਜਦੋਂ ਆ ਕੇ ਪਿੰਡ 'ਚ ਉਹ ਚੀਜ਼ਾਂ ਟੇਸਟ ਕਰਦੇ ਹਾਂ, ਫਿਰ ਲੱਗਦਾ ਯਾਰ ਇੰਨੀ ਵੱਡੀ ਦੌਲਤ ਤਾਂ ਆਪਾਂ ਤਾਂ ਟੁੱਟ ਗਏ ਸੀ ਇਹਨਾਂ ਚੀਜ਼ਾਂ ਤੋਂ।
ਹਾਂ, ਇਹਨਾਂ ਨਾਲ ਗੱਲਾਂ ਬਾਤਾਂ ਕਰਦੇ ਹੋ?
ਗੱਲਾਂ ਬਾਤਾਂ ਕਰਦੇ ਇਹਨਾਂ ਨਾਲ, ਇਹ ਮਤਲਬ ਹੀਰੇ ਬੰਦੇ ਨੇ, ਮੈਂ ਰੱਬ ਰੂਹਾਂ ਨੇ, ਬੈਕਬੋਨ ਹੈ ਸਾਡੀ, ਸਾਡੇ ਪੰਜਾਬ ਦੀ ਨਹੀਂ, ਸਾਡੇ ਇੰਡੀਆ ਦੀ।
ਇਹਨਾਂ ਬਿਨਾਂ ਗੁਜ਼ਾਰਾ ਨਹੀਂ। ਹੂੰ
ਜਿੰਨੇ ਇਹ ਲੇਬਰ ਕਲਾਸ ਹੈ, ਇਹ ਇਹਨਾਂ ਸਾਡੇ, ਮੈਂ ਹੋਵਾਂ ਧਰਤੀ ਤੇ ਨਾ ਹੋਵਾਂ, ਤੁਹਾਡੇ ਵਰਗੇ ਹੁਣ ਨਾ ਹੋਣ ਚੱਲੇਗਾ, ਇਹ ਨਾ ਹੋਣ ਦੁਨੀਆ ਰੁਕ ਜਾਏਗੀ।
ਹੂੰ ਹਾਂ, ਕਿਰਤੀ ਲੋਕ ਨੇ, ਕੰਮ ਕਰਦੇ ਨੇ।
ਕਿਰ ਕਿਰਤੀ ਲੋਕ ਨੇ, ਇਹਨਾਂ ਦੇ ਸਿਰ ਤੇ ਸਾਰੀ ਖੇਤੀਬਾੜੀ, ਜਿੰਨੇ ਵੀ ਕੰਮ ਨੇ, ਚਾਹੇ ਕੰਸਟਰਕਸ਼ਨ ਦਾ ਲਾ ਲਈਏ ਕੋਈ ਵੀ, ਇਹ ਕਿਰਤੀ ਬੰਦਿਆਂ ਨੂੰ ਜਿ- ਜਿ- ਜਿੱਦਾਂ ਆਪਾਂ ਬਾਹਰਲੇ ਕੰਟਰੀ ਦੀ ਗੱਲ ਕਰਦੇ ਹਾਂ, ਜਿੱਦਾਂ ਅਮਰੀਕਾ, ਕੈਨੇਡਾ, ਕਈ ਵਾਰੀ ਆਪਾਂ ਕਹਿੰਦੇ ਹਾਂ ਉੱਧਰ ਨੂੰ ਭੱਜਦੇ ਹਾਂ, ਹੈ ਨਾ, ਉੱਥੇ ਕਿਰਤੀ ਦੀ ਰਿਸਪੈਕਟ ਹੈ।
ਹੂੰ ਹੂੰ
ਮਿਨੀਮਮ ਜਿੱਦਾਂ ਕੈਨੇਡਾ 'ਚ ਤੁਹਾਡੇ ਸਪੋਜ਼ ਕਰੋ ਪੰਦਰਾਂ ਵੀਹ ਡਾਲਰ ਹੈ ਘੰਟੇ ਦੇ, ਉਹ ਇਹਨਾਂ ਨੂੰ ਮਿਲਣੇ ਹੀ ਮਿਲਣੇ ਆ।
ਹੂੰ ਹੂੰ
ਆਪਣੇ ਇੱਥੇ ਇਹ ਡਿਫਰੈਂਸ ਹੈਗਾ, ਉੱਥੇ ਕਿਰਤੀ ਲੋਕਾਂ ਦੀ ਰਿਸਪੈਕਟ ਹੈ।
ਇਹਨਾਂ ਇਹਨਾਂ ਨੂੰ ਐਂਟਰਟੇਨ ਕਰਦੇ ਹੋ?
ਕਰਦੇ ਹਾਂ ਜੀ ਕਈ ਵਾਰੀ ਅਹ ਭੋਜਪੁਰੀ ਗਾਣਾ ਮੈਂ ਸੁਣਾਉਣਾ ਹੁੰਦਾ ਇਹਨਾਂ ਨੂੰ।
ਹਾਂ, ਇਹਨਾਂ ਦਾ ਹਾਂ, ਆਜਾ ਯਾਰ।
ਕਹਿੰਦਾ ਆਜਾ
ਹਾਂ, ਗਾਣਾ ਸੁਣਵਾ ਦਈਏ ਇੱਕ ਫਿਰ, ਗਾਣਾ ਸੁਣਾ ਦੇ ਭਾਈ ਇਹਨੂੰ ਇੱਕ ਫਿਰ।
<laughs>
ਅੱਛਾ ਕਰ ਲਓ ਤੁਸੀਂ।
ਇਹ ਵੀ ਕਰ ਲੈ।
ਅੱਜ ਅੱਜ क्या बन रहा है खाने में?
चावल दाल चोखा बन रहा है।
चोखा, वो क्या होता है?
हाँ जी, अलुआ बनाते हैं।
ਹੈਂ, ਆਲੂ ਦੇ ਡਿਫਰੈਂਟ ਇੱਕ ਜਿੱਦਾਂ ਆਪਾਂ ਕਹਿੰਦੇ ਨਾ ਦਮ ਆਲੂ, ਫਲਾਣਾ ਆਲੂ, ਇੱਕ ਚੋਖਾ ਆਲੂ ਬਣਾਉਂਦੇ ਆ ਇਹ।
ਹਾਂ, ਜਿਵੇਂ ਆਪਣੇ ਸ਼ਹਿਰਾਂ 'ਚ ਕਹਿੰਦੇ ਫਰਾਈ ਹੋ ਗਿਆ, ਟਮਕਾਣਾ ਹੋ ਗਿਆ, ਇਹ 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 ਆਲੂ चोखा है।
<laughs> ਹਾਂ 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 ਹਾਂ
साहब साहब खाते हैं यहाँ पे कि नहीं खाते हैं?
रखा हुआ। हाँ, खाते हैं साहब।
ਮਜ਼ਾ ਆ ਗਿਆ ਮਟਰ ਤੇ।
ਹਾਂ ਹਾਂ।
ਅੱਛਾ, ਫਿਰ ਭੋਜਪੁਰੀ ਕਿਹੜਾ ਗਾਣਾ ਸੁਣਾਉਂਦੇ ਉਹਨਾਂ ਨੂੰ?
ਇਹਨਾਂ ਦਾ ਬਹੁਤ ਗਾਣਾ ਨਹੀਂ ਹੈਗਾ ਕਾਫੀ ਫੇਮਸ, ਲਗਾਵੇ ਲੂ ਜਬ ਲਿਪਸਟਿਕ, ਹਿਲੇ ਲੈ ਆਦਾ ਡਿਸਟ੍ਰਿਕਟ, ਜ਼ਿਲਾ ਟੌਪ ਲਾਗੈਲੂ, ਕਮਰੀਆ ਏ ਕਮਰੀਆ ਕਮਰੀਆ ਕਰੇਲਾ ਪਾਲਪ ਲੋਲੀਪੌਪ ਲਾਗੈਲੂ, ਕਮਰੀਆ ਕਰੇਲਾ ਪਾਲਪ।
ਹਾਂ। ਹੂੰ। ਯਾ <laughs> ਦੇਖੋ ਬੰਦਾ ਖੁਸ਼ ਹੋ ਗਿਆ ਜੀ।
ਹਾਂਜੀ ਹਾਂਜੀ।
ਕੁਛ ਕਹਿ ਲਓ ਵੀ ਮੈਨੂੰ ਲੱਗਦਾ ਨਹੀਂ ਇਹੋ ਜਿਹੀ ਖੁਸ਼ੀ ਕਿਤੇ ਜਾ ਕੇ ਕਿਸੇ ਥੀਏਟਰ ਜਾਂ ਕਹਿ ਲਓ ਆਪਾਂ ਪਹਿਲਾਂ ਬਾਲਕੋਨੀਆਂ 'ਚ ਬੈਠਦੇ ਸੀਗੇ, ਬਾਲਕੋਨੀ 'ਚ ਵੀ ਇਹੋ ਜਿਹੀ ਖੁਸ਼ੀ ਨਹੀਂ।
ਤੁਸੀਂ ਇਹਦੀ ਇਹਦੀ ਰੂਹ ਦੇਖ ਲਓ, ਇਹ ਮਤਲਬ ਅੰਦਰੋਂ ਕਿੰਨਾ ਖੁਸ਼ ਹੈ। ਬਸ ਇਹ ਇਹ ਜ਼ਿੰਦਗੀ ਹੈ।
ਹਾਂ, ਇੱਕ ਛੋਟੀ ਜਿਹੀ ਗੱਲ, ਤੁਸੀਂ ਦੋ ਲਾਈਨਾਂ ਸੁਣਾਈਆਂ, ਇਹ ਖੁਸ਼ ਹੋ ਗਿਆ।
ਬਸ ਇਹ ਖੁਸ਼ ਹੈ। ਤੇ ਜਿਹੜੇ ਕਿਰਤ ਕਰਨ ਵਾਲੇ ਜਿੰਨੇ ਵੀ ਹੈ, ਮੈਂ ਇਹਨਾਂ ਤੋਂ ਬਹੁਤ ਕੁਝ ਸਿੱਖਦਾ।
ਹੂੰ
ਤੁਸੀਂ ਕਹੋਗੇ ਨਾ ਮੇਰੇ ਆਈਡੀਅਲ ਕੌਣ ਹੈ, ਇਹ ਜਿੰਨੇ ਵੀ ਕਿਰਤੀ ਲੋਕ ਹੈ, ਚਾਹੇ ਸਾਡੇ ਘਰੇ ਕੰਮ ਕਰਦੇ ਹੈ, ਇਹ ਮੇਰੇ ਆਈਡੀਅਲ ਨੇ।
ਹੂੰ
ਇੱਕ ਮੇਰੇ ਭਰਾ ਤੇ ਇੱਕ ਆਹ ਬੰਦੇ, ਇਹ ਮੇਰੇ ਆਈਡੀਅਲ ਨੇ।
ਹਾਂ।
ਮੈਂ ਇਹਨਾਂ ਦੀ ਤਰ੍ਹਾਂ ਜ਼ਿੰਦਗੀ ਜਿਉਣ ਦੀ ਕੋਸ਼ਿਸ਼ ਕਰਦਾ। ਜਿੱਦਾਂ ਹੁਣ ਇੱਥੇ ਕੰਮ ਕਰ ਲਿਆ, ਗਰਮੀ ਬਹੁਤ ਹੈ, ਤੁਸੀਂ ਦੇਖ ਹੀ ਰਹੇ ਹੋ ਹੈ ਨਾ, ਇਸ ਤੋਂ ਬਾਅਦ ਏਸੀ ਦੀ ਵੀ ਲੋੜ ਨਹੀਂ।
ਹੂੰ ਹੂੰ
ਜਦੋਂ ਪੱਖੇ ਥੱਲੇ ਵੀ ਬੈਠੋਗੇ ਉਹੀ ਲੱਗੇਗਾ ਯਾਰ ਵੀ ਵਾਹ ਕਿਆ ਬਾਤ ਹੈ।
ਭਾਈ ਸਮਾਂ ਘੱਟ ਹੀ ਹੈ, ਛੋਟਾ ਇੱਕ ਸਵਾਲ ਹੈ।
ਜੀ
ਤੁਸੀਂ ਮੂਸੇ ਵਾਲੇ ਲਈ ਵੋਟਾਂ ਮੰਗੀਆਂ ਸੀਗੀਆਂ ਘਰ ਘਰ ਜਾ ਕੇ ਤੁਸੀਂ, ਪਰ ਹੁਣ ਉਹਦੀ ਕਮੀ ਕਿੰਨੀ ਮਹਿਸੂਸ ਕਰਦੇ ਹੋ ਔਰ ਉਸ ਤੋਂ ਕਿੰਨਾ ਤੁਸੀਂ ਜਿਹੜਾ ਮੋਟੀਵੇਟ ਕਿੰਨਾ ਹੋ?
ਜੀ। ਇੱਕ ਤਾਂ ਜਿਹੜਾ ਬਾਈ ਦਾ ਪਿੰਡ ਨਾ ਛੱਡਣਾ,
ਹੂੰ
ਪਹਿਰਾਵਾ ਨਾ ਛੱਡਣਾ, ਖੇਤੀਬਾੜੀ ਨਾ ਛੱਡਣਾ, ਇੱਕ ਸਟਾਰ ਹੁੰਦੇ ਹੋਏ ਵੀ, ਇਹ ਚੀਜ਼ਾਂ ਇਹ ਚੀਜ਼ਾਂ ਦਾ ਮੇਰੇ ਤੇ ਬੜਾ ਇੰਪੈਕਟ ਪਿਆ।
ਹੂੰ ਚੱਪਲਾਂ 'ਚ ਫਿਰੀ ਜਾਂਦਾ ਸੀਗਾ।
ਹਾਲਾਂਕਿ ਖੇਤੀਬਾੜੀ ਮੈਂ ਪਹਿਲਾਂ ਵੀ ਕਰਦਾ ਸੀ, ਪਰ ਉਸ ਤੋਂ ਬਾਅਦ ਮੈਂ ਜ਼ਿਆਦਾ ਦਿਲ ਨਾਲ, ਇੱਕ ਲੋਕਡਾਊਨ ਤੋਂ ਬਾਅਦ, ਇੱਕ ਮੂਸੇ ਵਾਲੇ ਬਾਈ ਤੋਂ ਬਾਅਦ ਮੇਰੇ ਤੇ ਬਹੁਤ ਅਸਰ ਪਿਆ ਔਰ ਮੈਂ ਖੇਤੀਬਾੜੀ ਨਾਲ ਜ਼ਿਆਦਾ ਜੁੜ ਗਿਆ ਮੈਂ।
ਹੂੰ ਹੂੰ ਹੂੰ
ਔਰ ਦੂਜੀ ਗੱਲ ਹੈ ਕਿ ਜਦੋਂ ਉਹਨਾਂ ਲਈ ਮੈਂ ਵੋਟਾਂ ਮੰਗਣ ਗਿਆ ਸੀ, ਉਹਦਾ ਵੀ ਕਾਰਨ ਇਹੀ ਸੀ ਕਿਉਂਕਿ ਮੈਂ ਕਦੇ ਮਿਲਿਆ ਨਹੀਂ ਸੀ।
ਹੂੰ
ਤੁਸੀਂ ਵੀਡੀਓ ਵੀ ਸ਼ਾਇਦ ਮੇਰੇ ਇੰਸਟਾਗ੍ਰਾਮ ਤੇ ਫੇਸਬੁੱਕ ਤੇ ਪਿਆ।
ਹੂੰ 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 ਹੂੰ
ਮੈਂ ਮੈਨੂੰ ਇਹੀ ਸੀਗਾ ਕਿ ਇੱਕ ਦੇਸੀ ਜਿਹਾ ਬੰਦਾ ਨਾ ਉਹਨੇ ਪਿੰਡ ਛੱਡਿਆ, ਜਦ ਕਿ ਉਹ ਸਟਾਰ ਹੈ ਸਭ ਤੋਂ ਵੱਡਾ, ਮੈਕਸੀਮਮ ਸੇਲਿੰਗ ਆਰਟਿਸਟ ਹੈ ਡਿਜੀਟਲ ਤੇ, ਬਿਲਬੋਰਡ ਤੇ, ਹੈ ਨਾ, ਪੂਰੀ ਦੁਨੀਆ ਜਿਹਨੂੰ ਸੁਣਦੀ ਹੈ।
ਹੂੰ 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 ਹੂੰ
ਪਰ ਉਹ ਖੇਤੀਬਾੜੀ ਵੀ ਨਹੀਂ ਛੱਡ ਰਿਹਾ, ਉਹ ਟਰੈਕਟਰ ਵੀ ਚਲਾ ਰਿਹਾ, ਉਹ ਕਹੀ ਵੀ ਚਲਾ ਰਿਹਾ ਤੇ ਪਿੰਡ ਵੀ ਨਹੀਂ ਛੱਡ ਰਿਹਾ।
ਹੂੰ
ਤਾਂ ਇਸ ਕਰਕੇ ਮੈਂ ਵੋਟਾਂ ਮੰਗਣ ਗਿਆ ਸੀ ਬਾਈ।
ਬਾਈ ਗਾਣਾ ਸੁਣਾ ਦਿਓ ਇੱਕ, ਤੈਨੂੰ ਦਿੱਲੀਏ ਨੀ ਜਿੱਤ ਕੇ ਪੰਜਾਬ ਚੱਲਿਆ, ਉਹ ਤੋਂ ਬਾਅਦ ਆਪਾਂ ਬੰਦ ਕਰ ਦੇਣਾ।
ਹੋ ਬਾਰਡਰਾਂ ਤੇ ਜਿਵੇਂ ਨੀ ਜਵਾਨ ਡਟਿਆ, ਵਿਹੜੇ ਵਿੱਚ ਤੇਰੇ ਨੀ ਕਿਸਾਨ ਡਟਿਆ, ਉਹ ਤੇਰੀ ਹਿੱਕ ਉੱਤੇ ਲਿਖ ਜਿੰਦਾਬਾਦ ਚੱਲਿਆ ਨੀ ਤੈਨੂੰ ਦਿੱਲੀਏ, ਦਿੱਲੀਏ ਨੀ ਜਿੱਤ ਕੇ ਪੰਜਾਬ ਚੱਲਿਆ ਨੀ ਤੈਨੂੰ ਦਿੱਲੀਏ, ਬੈਰੀਕੇਟਾਂ ਉੱਤੇ ਰੱਖ ਕੇ ਗੁਲਾਬ ਚੱਲਿਆ ਨੀ ਤੈਨੂੰ ਦਿੱਲੀਏ, ਦਿੱਲੀਏ ਨੀ ਜਿੱਤ ਕੇ ਪੰਜਾਬ ਚੱਲਿਆ ਨੀ ਤੈਨੂੰ ਦਿੱਲੀਏ।
ਹੂੰ। ਜਿੰਦਾਬਾਦ ਚੱਲਿਆ ਨੀ ਤੈਨੂੰ ਲਾਭ ਚੱਲੇ। ਧੰਨਵਾਦ ਸਾਡੇ ਨਾਲ ਜੁੜਨ ਦੇ ਲਈ।
Thank you so much.
ਤਾਂ ਰੇਸ਼ਮ ਸਿੰਘ ਅਨਮੋਲ, ਉਹਨਾਂ ਨਾਲ ਲਗਾਤਾਰ ਗੱਲਬਾਤ ਕੀਤੀ ਹੈ। ਬਾਈ, ਦੇਸੀ ਬੰਦਾ ਸ਼ਾਇਦ ਹੀ ਇਹੋ ਜਿਹਾ ਕੋਈ ਦੇਖਿਆ ਹੋਣਾ। ਅ, ਮੋਟਰ ਤੇ ਆਪਣੇ ਪ੍ਰਵਾਸੀ ਭਾਈਆਂ ਦੇ ਨਾਲ ਖਾਣਾ ਪੀਣ ਤੋਂ ਲੈ ਕੇ ਨੱਚਣ ਗਾਉਣ ਤੱਕ ਦਾ ਹਰ ਇੱਕ ਪ੍ਰਬੰਧ ਹੈ। ਦੋਨਾਂ ਨੇ ਠੁਮਕੇ ਲਾਏ ਨੇ। ਹਾਲਾਂਕਿ ਗਾਣਾ ਜ਼ਰੂਰ ਭੋਜਪੁਰੀ ਸੀਗਾ, ਪਰ ਤੁਹਾਨੂੰ ਕਿਵੇਂ ਲੱਗਿਆ ਜ਼ਰੂਰ ਦੱਸੋ, ਕਿਉਂਕਿ ਸਾਦੇ ਲੋਕਾਂ ਦੀ ਜੋ ਇਸ ਵੇਲੇ ਵੀ ਪੰਜਾਬ, ਪੰਜਾਬੀਅਤ ਤੇ ਵਿਰਸੇ ਨਾਲ ਜੁੜੇ ਹੋਏ ਨੇ, ਉਹਨਾਂ ਦੀ ਗੱਡ ਕੇ ਸਪੋਰਟ ਕਰਨੀ ਚਾਹੀਦੀ ਹੈ। ਧੰਨਵਾਦ।